ਜਦ ਲੋਭ ਦਾ ਤਿਆਗ ਕਰਦਾ ਉਦੋਂ ਬ੍ਰਹਮ ਗਿਆਨ ਪ੍ਰਗਟ ਹੁੰਦਾ, ਉਸ ਤੋਂ ਪਹਿਲੇ ਆਉਂਦਾ ਹੀ ਨਹੀਂ, ਆਉਂਦਾ ਹੀ। ਜਦ ਲੋਭ ਸ਼ਾਂਤ ਹੋ ਜਾਂਦਾ ਹੈ। ਕਥਾ, ਕੀਰਤਨ, ਪਾਠ, ਪੂਜਾ ਸਭ ਲੋਭ ਨੂੰ ਸ਼ਾਂਤ ਕਰਨ ਵਾਸਤੇ ਨੇ। ਤੇ ਪਹਿਚਾਣ ਕੀ ਹੋਵੇਗੀ? ਮਨ ਚੋਂ ਲੋਭ ਨਿਕਲ ਗਿਆ, ਮਨ ਵਿੱਚ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ। ਸਾਚੇ ਨਾਮ ਕੀ ਲਾਗੇ ਭੁੱਖ, ਤੇ ਭੁੱਖ ਭਿਖਾਰੀ ਬਣਾ ਦੇਗੀ। ਫਿਰ ਇਹ ਪੁਰਸ਼ ਕੱਲ ਤੱਕ ਤੇ ਧਨ ਦਾ ਭਿਖਾਰੀ ਸੀ, ਅੱਜ ਨਾਮ ਦਾ ਭਿਖਾਰੀ ਬਣ ਗਿਆ। ਕੱਲ ਤੱਕ ਸੰਸਾਰ ਦਾ ਭਿਖਾਰੀ ਸੀ, ਅੱਜ ਨਿਰੰਕਾਰ ਦਾ ਭਿਖਾਰੀ ਬਣ ਗਿਆ। ਇਸ ਸ਼ਬਦ ਵਿੱਚ ਗੁਰੂ ਤੇ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਏ ਪ੍ਰਭੂ ਭਿਖਾਰੀ ਜ਼ਰੂਰ ਹਾਂ, ਪਰ ਤੇਰੇ, ਸੰਸਾਰ ਦੇ ਨਹੀਂ, ਜਗਤ ਦੇ ਨਹੀਂ, ਤੇਰੇ ਭਿਖਾਰੀ। ਸੁਣੋ ਇਸ ਸ਼ਬਦ ਨੂੰ ਤੇ ਮੈਂ ਆਖਰੀ ਅਰਥ ਤੁਹਾਡੇ ਸਾਹਮਣੇ ਰੱਖਾਂ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਸ਼ਬਦ ਦੇ ਨਾਲ ਉਹ ਇੱਕ ਹੈ, ਉਸ ਤੋਂ ਉਤਪਤੀ ਪਾਲਣਾ ਨਾਸ ਹੋ ਰਿਹਾ, ਉਹ ਸਤ ਸਰੂਪ ਹੈ ਔਰ ਉਸੇ ਤੋਂ ਹੀ ਸਾਰਾ ਗਿਆਨ ਆਉਂਦਾ ਹੈ। ਗੁਰੂ ਹੈ, ਉਹ ਬਖਸ਼ਿੰਦ ਹੈ, ਪ੍ਰਸਾਦ ਹੈ, ਦਿਆਲੂ ਹੈ, ਕਰੁਣਾਕਰ ਹੈ, ਕਿਰਪਾਲੂ ਹੈ। ਹਾਂਜੀ।
ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤਹਿ ਦਾਤਾ।
ਹੇ ਪ੍ਰਭੂ ਭਿਖਾਰੀ ਜ਼ਰੂਰ ਹਾਂ ਅਸੀਂ, ਹਮ ਭੀਖਕ ਮੰਗਤੇ ਹਾਂ, ਭਿਖਾਰੀ ਹਾਂ, ਕਿਸੇ ਹੋਰ ਦੇ ਨਹੀਂ, ਤੇਰੇ, ਤੇਰੇ। ਤੇ ਤੇਰੇ ਤੋਂ ਕੀ ਚਾਹੀਦਾ? ਤੇਰੇ ਤੋਂ ਕੀ ਮੰਗਦੇ ਹਾਂ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਦਰਅਸਲ ਦੇਣ ਵਾਸਤੇ ਕੇਵਲ ਤੇਰੇ ਕੋਲ ਹੀ ਹੈ, ਤੂੰ ਨਿਜ, ਬਾਕੀ ਕਿਸੇ ਕੋਲ ਨਹੀਂ ਹੈ। ਇਸ ਵਾਸਤੇ ਗੁਰਮਤਿ ਦੀ ਦ੍ਰਿਸ਼ਟੀ 'ਚ ਕੋਈ ਦਾਤਾ ਵੀ ਨਹੀਂ ਹੈ। ਦੱਦਾ ਦਾਤਾ ਏਕ ਹੈ, ਦੂਸਰ ਨਾਹਿ ਨ ਕੋਇ। ਇਸ ਨਾਮ ਦੀ ਦਾਤ ਨੂੰ ਕੇਵਲ ਤੂੰ ਹੀ ਦੇ ਸਕਦਾ ਹੈ, ਤੂੰ ਹੀ ਦੇ ਸਕਦਾ ਹੈ। ਮੰਗਤੇ ਜ਼ਰੂਰ ਹਾਂ, ਪਰ ਤੇਰੇ ਹਾਂ। ਕਿਉਂ? ਤੂੰ ਹੀ ਦੇ ਸਕਦਾ ਹੈ। ਇਹ ਸਭ ਕੁਝ ਤੇਰੇ ਕੋਲ ਹੈ, ਤੂੰ ਨਿੱਜੀ ਤੌਰ ਤੇ ਇਸ ਦਾ ਮਾਲਿਕ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਭਿਖਾਰੀ ਕਿਸ ਦੇ ਕੀ ਚੀਜ਼ ਚਾਹੀਦੀ ਹੈ? ਹਾਂਜੀ।
ਓ ਦਇਆਲ ਨਾਮ ਦੇਵੋ ਮੰਗਤ ਜਾ ਕਾ, ਸਦਾ ਰਹਾਂ ਰੰਗ ਰਾਤਾ।
ਹੇ ਪ੍ਰਭੂ ਦਇਆ ਕਰ, ਰਹਿਮਤ ਕਰ, ਇਸ ਮੰਗਤੇ ਦੀ ਝੋਲੀ 'ਚ ਆਪਣਾ ਨਾਮ ਪਾ। ਇਹ ਮੰਗਤਾ ਕੇਵਲ ਤੇਰਾ ਨਾਮ ਮੰਗਦਾ ਹੈ, ਇਹ ਭਿਖਾਰੀ ਕੇਵਲ ਤੇਰਾ ਨਾਮ ਮੰਗਦਾ ਹੈ। ਇਹਦੇ ਉੱਤੇ ਵੀ ਮੈਂ ਇੱਕ ਅਨੁਭਵੀ ਗੱਲ ਤੁਹਾਡੇ ਸਾਹਮਣੇ ਹੋਰ ਰੱਖਦੇ ਹਾਂ। ਧਨ ਦਾ ਮੰਗਤਾ ਮੰਗਤਾ ਜਮਿਆ, ਮੰਗਤਾ ਜੀਵਿਆ, ਮੰਗਤਾ ਹੀ ਮਰ ਗਿਆ, ਕਿਉਂਕਿ ਲੋਭ ਕਦੀ ਸ਼ਾਂਤ ਨਹੀਂ ਆਉਂਦਾ।
ਨਾਮ ਦਾ ਮੰਗਤਾ ਅਗਰ ਨਹੀਂ ਵੀ ਮਿਲਿਆ, ਇਹ ਮੰਗਤਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਨਾਮ ਦੇ ਮੰਗਣ ਵਿੱਚ ਇਤਨਾ ਰਸ ਹੋਵੇ ਤੇ ਮਿਲ ਜਾਵੇ ਤੇ ਫਿਰ ਕਿਤਨਾ ਰਸ ਹੋਏਗਾ। ਨਾਮ ਦੇ ਮੰਗਣ ਦੇ ਜੇ ਇਤਨੀ ਪਵਿੱਤਰਤਾ ਹੋਵੇ ਤੇ ਜਦ ਮਿਲ ਜਾਏ ਤਾਂ ਕਿਤਨੀ ਪਵਿੱਤਰਤਾ ਹੋਵੇਗੀ। ਨਾਮ ਦੇ ਮੰਗਣ ਦੇ ਚ ਮਨੁੱਖ ਇਤਨਾ ਸ਼ਕਤੀਸ਼ਾਲੀ ਹੋ ਜਾਏ, ਜਿਸ ਨੂੰ ਅਸੀਂ ਮੰਗਣਾ ਕਹਿੰਦੇ ਆ ਨਾ। ਕਈ ਮੈਨੂੰ ਕਹਿੰਦੇ ਨੇ ਨਾਮ ਦਾਨ ਦਿਓ, ਮੈਂ ਕਿ ਕੱਖ ਨਹੀਂ ਤੁਸੀਂ ਸੁਣਿਆ ਕਥਾ ਨੂੰ। ਇਹ ਨਿਜਪਤ ਦਾਤਾ ਕੇਵਲ ਪਰਮਾਤਮਾ ਹੈ, ਉਸੇ ਦੇ ਭਿਖਾਰੀ ਬਣੋ। ਜਿਸ ਦਿਨ ਪਰਮਾਤਮਾ ਦੇ ਭਿਖਾਰੀ ਬਣ ਗਏ, ਉਸ ਦਿਨ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬਣ ਜਾਓਗੇ। ਸੰਸਾਰ ਦੇ ਭਿਖਾਰੀ ਬਣੇ, ਮਰਦੇ ਦਮ ਤੱਕ ਭਿਖਾਰੀ ਰਹੋਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭਿਖਾਰੀ ਹੋ ਕੇ ਹੀ ਮਰੋਗੇ। ਉਸ ਦੇ ਭਿਖਾਰੀ ਬਣੋ, ਉਹਦੇ ਭਿਖਾਰੀ ਬਾਦਸ਼ਾਹਾਂ ਦੇ ਬਾਦਸ਼ਾਹ ਬਣ ਜਾਂਦੇ ਨੇ। ਬੜੇ ਬੜੇ ਬਾਦਸ਼ਾਹ ਉਹਨਾਂ ਭਿਖਾਰੀਆਂ ਨੂੰ ਸਜਦੇ ਕਰਦੇ ਨੇ, ਸਲਾਮਾਂ ਕਰਦੇ। ਇੱਕ ਹਕੀਕਤ ਹੈ, ਇੱਕ ਜੋ ਹੈ ਸਚਾਈ ਹੈ। ਤੋ ਸਾਹਿਬ ਕਹਿੰਦੇ ਨੇ ਇਸ ਮੰਗਤੇ ਨੂੰ ਤੂੰ ਆਪਣਾ ਨਾਮ ਦੇ। ਸਾਰੀ ਬਾਣੀ ਦੇ ਜਿੱਥੇ ਜਿੱਥੇ ਮੰਗਣ ਦੀ ਜਾਚ ਸਾਨੂੰ ਸਿਖਾਈ ਗਈ ਹੈ, ਇਹ ਮੰਗੋ ਦਾਨ ਕੀ ਠਾਕੁਰ ਨਾਮ, ਅਵਰ ਕਛੂ ਮੇਰੇ ਸੰਗ ਨਾ ਚਾਲੇ, ਮਿਲੇ ਕਿਰਪਾ ਗੁਣ ਗਾਮ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਹ ਬਾਰ-ਬਾਰ ਗੁਰਬਾਣੀ ਸਾਨੂੰ ਮੰਗਣ ਦੀ ਜਾਚ ਸਿਖਾਉਂਦੀ ਹੈ। ਪਰ ਮੈਂ ਅਰਜ਼ ਕਰਾਂ, ਇਹ ਮੰਗਣਾ ਇੱਕ ਅਵਸਥਾ ਹੈ, ਕੋਈ ਕਲਾ ਨਹੀਂ, ਕੋਈ ਕਿਸੇ ਨੂੰ ਸਿਖਾ ਦੇਵੇ ਨਾਮ ਮੰਗੋ ਜਿਵੇਂ ਲੋਕੀ ਮੰਗਦੇ ਨੇ। ਨਹੀਂ, ਇਹ ਇੱਕ ਕਲਾ ਹੈ, ਅਵਸਥਾ ਹੈ। ਪੈਦਾ ਹੋਵੇਗੀ ਕਦੋਂ? ਜਦ ਮਨ ਦੇ ਵਿੱਚ ਸੰਸਾਰ ਦੀ ਲੋ ਲੋੜ ਸ਼ਾਂਤ ਹੋ ਜਾਏਗੀ, ਲੋਭ ਸ਼ਾਂਤ ਹੋ ਜਾਏਗਾ, ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ। ਧਨ ਦੀ ਭੁੱਖ ਸਦਾ ਭਿਖਾਰੀ ਬਣਾਈ ਰੱਖੇਗੀ, ਨਾਮ ਦੀ ਭੁੱਖ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦੇਗੀ। ਇਹ ਵੀ ਮੈਂ ਅਰਜ਼ ਕਰਾਂ, ਉਸ ਭੁੱਖ ਕਰਕੇ ਵੀ ਕਈ ਸੰਤਾਪ ਮਿਟ ਜਾਂਦੇ ਨੇ, ਚਿੰਤਾਵਾਂ ਮਿਟ ਜਾਂਦੀਆਂ। ਸਾਚੇ ਨਾਮ ਕੀ ਲਾਗੇ ਭੂਖ, ਉਦ ਭੂਖੇ ਖਾਏ ਚਲੀਏ ਦੁੱਖ। ਮੈਂ ਫਿਰ ਅਰਜ਼ ਕਰਾਂ, ਜਿਤਨੇ ਚਿਰ ਤੱਕ ਮਨ ਦੇ ਸੰਸਾਰ ਦੀ ਭੁੱਖ ਹੈ, ਨਿਰੰਕਾਰ ਦੀ ਨਹੀਂ ਪੈਦਾ ਹੋਵੇਗੀ। ਪਦਾਰਥਾਂ ਦੀ ਭੁੱਖ ਹੈ, ਪਰਮਾਤਮਾ ਦੀ ਨਹੀਂ ਪੈਦਾ ਹੋਵੇਗੀ। ਭੁੱਲ ਕੇ ਵੀ ਕਿਸੇ ਨੂੰ ਨਾ ਕਹਿਣਾ ਨਾਮ ਕਿਵੇਂ ਜਪੀਏ। ਭੁੱਖ ਪੈਦਾ ਹੋਵੇ ਤੇ ਛੱਤੀ ਪ੍ਰਕਾਰ ਦਾ ਭੋਜਨ ਕਿਸੇ ਦੇ ਅੱਗੋਂ ਰੱਖ ਦਈਏ, ਭੋਜਨ ਦੀ ਭੁੱਖ ਹੋਵੇ, ਉਹ ਪੁੱਛਦਾ ਕਿਵੇਂ ਖਾਈਏ।
ਖਾਣ ਲੱਗ ਪੈਂਦਾ। ਪਿਆਸਾ ਮਨੁੱਖ ਪੁੱਛਦਾ ਪਾਣੀ ਕਿਵੇਂ ਪੀਵਾਂ, ਮੈਂ ਉਹਦੇ ਅੱਗੋਂ ਪਾਣੀ ਰੱਖ ਦਿਆਂ, ਉਹ ਪੁੱਛਦਾ ਕਿਵੇਂ ਪੀਵਾਂ, ਪੀਣ ਲੱਗ ਪੈਂਦਾ। ਜਿਸ ਦਿਨ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ, ਇਹ ਭੋਜਨ ਹਰ ਜਗ੍ਹਾ ਪਿਆ, ਹਰ ਵਕਤ ਪਿਆ, ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੀ ਹੈ। ਹੋਰ ਕੀ ਢੰਗ ਹੈ? ਕੋਈ ਢੰਗ ਨਹੀਂ ਹੈ। ਪੁਕਾਰ ਕਰਨ ਲੱਗ ਪੈਂਦੀ ਹੈ। ਪਿਆਸ ਨਹੀਂ ਲੱਗੀ ਤੇ ਇੱਕ ਮਨੁੱਖ ਕਰ ਰਿਹਾ ਹੈ ਹਾਏ ਪਾਣੀ ਹਾਏ ਪਾਣੀ, ਇਹਦਾ ਮੰਗਣਾ ਵੀ ਮੰਗਣਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ, ਕਹਿ ਰਿਹਾ ਹਾਏ ਪਾਣੀ ਹਾਏ ਪਾਣੀ, ਤੇ ਪਿਆਸ ਤੇ ਹੈ ਕੋਈ ਨਹੀਂ। ਇੱਕ ਦੂਜਾ ਹੈ ਬੜਾ ਪਿਆਸਾ ਹੈ, ਰੋਮ ਰੋਮ ਤ੍ਰਿਹਾਇਆ ਹੈ ਔਰ ਤੜਪ ਰਿਹਾ ਹੈ, ਕਹਿ ਰਿਹਾ ਹਾਏ ਪਾਣੀ ਹਾਏ ਪਾਣੀ। ਹੁਣ ਕਹਿੰਦੇ ਦੇ ਦੋਵੇਂ ਇੱਕੋ ਜਿਹਾ ਪਏ ਨੇ, ਪਰ ਜ਼ਮੀਨ ਆਸਮਾਨ ਦਾ ਅੰਤਰ ਹੈ। ਲੋਭੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਪਰ ਜਿਸ ਦੇ ਅੰਦਰ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ ਹੈ, ਬੈਰਾਗੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਯਕੀਨ ਜਾਣੋ ਜ਼ਮੀਨ ਆਸਮਾਨ ਦਾ ਅੰਤਰ ਹੈ। ਇੱਕ ਨਾ ਸਮਝ ਲੈਣਾ, ਕਤਈ ਇੱਕ ਨਹੀਂ ਹੈ। ਇੱਕ ਜੋ ਹਾਏ ਪਾਣੀ ਹਾਏ ਪਾਣੀ ਕਰ ਰਿਹਾ ਹੈ, ਪਾਣੀ ਇਸ ਦੀ ਲੋੜ ਨਹੀਂ ਹੈ, ਪਿਆਸ ਹੀ ਨਹੀਂ। ਇੱਕ ਜੋ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਵਾਹਿਗੁਰੂ ਉਸ ਦਾ ਜੀਵਨ ਹੈ, ਉਹਦੀ ਜ਼ਿੰਦਗੀ ਹੈ, ਉਹਦੇ ਪ੍ਰਾਣ ਹੈ। ਇਹਦੇ ਉੱਤੇ ਇੱਕ ਉਦਾਹਰਣ ਦਿਆਂ, ਸਮਾਂ ਤੇ ਹੁਣ ਲੱਗਾ, ਦੋ ਮਿੰਟ ਲਵਾਂ ਆਪਦੇ। ਬਿਸਤਰੇ ਮਰਗ ਦੇ ਉੱਤੇ ਇੱਕ ਸੰਸਾਰ ਦਾ ਪ੍ਰਤਿਸ਼ਠਿਤ ਬੰਦਾ ਚਲਾਣਾ ਕਰ ਰਿਹਾ, ਦਮ ਟੁੱਟ ਰਿਹਾ ਨਾ ਉਸਦੇ। ਕੋਲ ਡਾਕਟਰ ਬੈਠਾ ਹੈ, ਚਿੰਤਾਤੁਰ ਹੈ, ਉਹਦੀ ਪ੍ਰਤਿਸ਼ਠਾ ਦਾ ਸਵਾਲ ਹੈ ਕਿਉਂਕਿ ਉਸ ਇਲਾਜ ਕਰ ਰਿਹਾ ਸੀ। ਲੋਕੀ ਪੁੱਛਣਗੇ ਇਲਾਜ ਕਿਸ ਦਾ ਚੱਲਦਾ ਪਿਆ ਸੀ, ਕਿਉਂਕਿ ਪ੍ਰਤਿਸ਼ਠਿਤ ਬੰਦਾ ਸੀ, ਮੰਨਿਆ ਪਰਮਨਿਆ ਮਨੁੱਖ ਸੀ। ਉਹਦੀ ਚਰਚਾ ਆਮ ਲੋਕਾਂ ਦੇ ਤਲ ਤੇ ਸੀ, ਤਾਂ ਉਹਦੀ ਬਿਮਾਰੀ ਦੀ ਵੀ ਚਰਚਾ ਸੀ ਕਿਉਂਕਿ ਮਹਾਨ ਸੀ। ਜਿਹੜਾ ਡਾਕਟਰ ਇਲਾਜ ਕਰ ਰਿਹਾ ਹੈ, ਕੋਲ ਬੈਠਾ ਹੈ, ਚਿੰਤਾਤੁਰ ਹੈ, ਦੁਖੀ ਹੈ, ਉਹਦੀ ਪ੍ਰਤਿਸ਼ਠਾ ਦਾਅ ਤੇ ਲੱਗੀ ਹੋਈ ਹੈ, ਉਹਦੇ ਪੇਸ਼ੇ ਨੂੰ ਸੱਟ ਲੱਗੇਗੀ, ਫਲਾਣਾ ਇਲਾਜ ਕਰ ਰਿਹਾ ਸੀ। ਅਖਬਾਰੀ ਰਿਪੋਰਟਰ ਵੀ ਖੜਾ ਹੈ, ਉਹ ਵੀ ਖੜਾ ਹੈ। ਉਹ ਦੇਖਦਾ ਪਿਆ ਕਿਸ ਵਕਤ ਆਖਰੀ ਦਮ ਨਿਕਲੇਗਾ ਤਾਂ ਮੈਂ ਸਮਾਂ ਨੋਟ ਕਰਾਂਗਾ, ਇਤਨੇ ਵਜੇ ਡੈਥ ਹੋਈ ਹੈ ਤੇ ਅਖਬਾਰ ਨੂੰ ਖਬਰ ਦੇਣੀ ਹੈ। ਇਹ ਵੀ ਖੜਾ ਹੈ, ਭਾਵੇਂ ਮੂੰਹ ਉਹਨੇ ਵੀ ਬਣਾਇਆ ਆ ਸੋਗਵਾਰ, ਉਹ ਵੀ ਖੜਾ ਹੈ। ਕੋਲ ਬੈਠਾ ਡਾਕਟਰ ਵੇ। ਇਸ ਰਿਪੋਰਟਰ ਨੇ ਸਿਰਫ ਰਿਪੋਰਟ ਦੇਣੀ ਹੈ, ਖਬਰ ਦੇਣੀ ਹੈ। ਇਸ ਡਾਕਟਰ ਦੀ ਸਿਰਫ ਪੇਸ਼ੇ ਦਾ ਸਵਾਲ ਹੈ, ਪ੍ਰਤਿਸ਼ਠਾ ਦਾ ਸਵਾਲ ਹੈ। ਪਰ ਕੋਲ ਬੈਠੀ ਹੈ ਪਤਨੀ, ਉਹਦੀ ਪਤਨੀ ਬੈਠੀ ਹੈ। ਪ੍ਰਾਣ ਨਿਕਲ ਰਹੇ ਨੇ ਪਤੀ ਦੇ, ਪਰ ਉਹਨੂੰ ਇੰਜ ਪ੍ਰਤੀਤ ਹੋ ਰਿਹਾ ਜਿਵੇਂ ਮੇਰੇ ਹੀ ਨਿਕਲ ਰਹੇ ਨੇ। ਉਹ ਵੀ ਬੈਠੀ ਹੈ ਕੋਲ। ਇਹਨਾਂ ਤਿੰਨਾਂ ਦੀ ਮਾਨਸਿਕ ਅਵਸਥਾ ਅਲੱਗ-ਅਲੱਗ ਹੈ। ਘਟਨਾ ਤੇ ਇੱਕ ਘਟ ਰਹੀ ਹੈ, ਇੱਕ ਮਨੁੱਖ ਮਰ ਰਿਹਾ ਹੈ, ਇੱਕ ਮਨੁੱਖ ਮਰ ਰਿਹਾ ਹੈ, ਲੇਕਿਨ ਕੋਲ ਬੈਠੀ ਪਤਨੀ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਮੈਂ ਮਰ ਰਹੀ ਹਾਂ, ਮੇਰਾ ਪਤਨੀ ਹੋਣਾ ਮਰ ਜਾਏਗਾ। ਪਤੀ ਕਰਕੇ ਪਤਨੀ ਹੈ, ਬੱਚੇ ਕਰਕੇ ਮਾਂ ਹੈ। ਬੱਚਾ ਹੀ ਨਹੀਂ ਤੇ ਮਾਂ ਕਿਹੜੀ ਗੱਲ ਦੀ, ਪਤੀ ਨਹੀਂ ਤਾਂ ਪਤਨੀ ਕਿਹੜੀ ਗੱਲ ਦੀ। ਉਹਨੂੰ ਦਿਸਦਾ ਹੈ ਨਹੀਂ ਮੈਂ ਮਰ ਰਹੀ ਹਾਂ, ਮੈਂ ਖਤਮ ਹੋ ਰਹੀ ਹਾਂ। ਰਿਪੋਰਟਰ ਨੂੰ ਪਤਾ ਹੈ ਮੈਂ ਸਿਰਫ ਰਿਪੋਰਟ ਦੇਣੀ ਹੈ, ਮੈਂ ਨਹੀਂ ਮਰ ਰਿਹਾ। ਡਾਕਟਰ ਨੂੰ ਇਤਨਾ ਹੀ ਬੋਧ ਹੈ ਮੇਰੇ ਪੇਸ਼ੇ ਨੂੰ ਸੱਟ ਲੱਗੇਗੀ, ਮੇਰੀ ਪ੍ਰਤਿਸ਼ਠਾ ਦਾਅ ਤੇ ਹੈ। ਡਾਕਟਰ ਨਹੀਂ ਮਰ ਰਿਹਾ, ਅਗਰ ਮਰ ਰਹੀ ਹੈ ਤਾਂ ਵਾਕਈ ਪਤਨੀ ਮਰ ਰਹੀ ਹੈ। ਉਹਨੂੰ ਪਤਾ ਹੈ ਮੈਂ ਇੱਕ ਔਰਤ ਰਹਿ ਜਾਵਾਂਗੀ, ਪਤਨੀ ਨਹੀਂ। ਲੋਕੀ ਬੇਵਾ ਆਖਣਗੇ, ਪਤਨੀ ਨਹੀਂ ਆਖਣਗੇ, ਮੈਂ ਮਰ ਰਹੀ ਹਾਂ। ਘਟਨਾ ਤੇ ਇੱਕੋ ਹੀ ਘਟ ਰਹੀ ਹੈ। ਤਿੰਨ ਮਨੁੱਖ ਵਾਹਿਗੁਰੂ ਵਾਹਿਗੁਰੂ ਜਪ ਰਹੇ ਨੇ, ਹਰ ਇੱਕ ਦੀ ਅਵਸਥਾ ਹੋਰ ਹੋਰ ਹੁੰਦੀ ਹੈ। ਇੱਕ ਜਪਦਾ ਪਿਆ, ਲੋਕੀ ਸੰਤ ਕਹਿੰਦੇ ਨੇ, ਤਾਂ ਚਲੋ ਲੋਕੀ ਸੰਤ ਕਹਿੰਦੇ ਰਹਿਣ ਤਾਂ ਮਾਲਾ ਵੀ ਹੱਥ 'ਚ ਹੈ, ਜਪੀ ਜਾ ਰਿਹਾ, ਉਂਝ ਕੁਛ ਵੀ ਨਹੀਂ। ਮੈਂ ਬਥੇਰਾ ਦੇਖ ਲਿਆ, ਗੁਸਤਾਖੀ ਮਾਫ, ਬੜੇ ਬੜੇ ਡੇਰਿਆਂ 'ਚ ਦੇਖ ਲਿਆ। ਉਹ ਮਾਲਾ ਸਿਰਫ ਦਿਖਾਵਟੀ ਹੈ, ਉਹ ਗਲੇ ਦੀ ਮਾਲਾ ਵੀ ਦਿਖਾਵਟੀ ਹੈ, ਉਹ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਦਿਖਾਵਟੀ ਹੈ, ਕੁਛ ਨਹੀਂ। ਜਗਤ ਦੇਖੇ, ਪ੍ਰਤਿਸ਼ਠਾ ਦਾ ਸਵਾਲ ਹੈ, ਇਸੇ ਤੇ ਪੂਜਾ ਪ੍ਰਤਿਸ਼ਠਾ ਖੜੀ ਹੈ ਵੀ ਇਹ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਮਾਲਾ ਰੱਖਦੇ ਨੇ ਗਲੇ ਦੇ ਚ, ਹੱਥ ਦੇ ਚ। ਕਬੀਰ ਤੇ ਕਹਿੰਦੇ ਨੇ ਗਲੇ ਜਿਨਾ ਜਪਮਾਲੀਆਂ ਹੋਤ ਲੋਟੇ ਹੱਥ ਨ ਵਕ, ਇਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਇਹ ਮਾਲਾ ਨਾਲ ਸ਼ਿਕਾਰ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਆਖ ਕੇ ਸ਼ਿਕਾਰ ਕਰਦੇ ਨੇ। ਗੁਸਤਾਖੀ ਮਾਫ। ਵਿਰਲੇ ਸੰਤ ਜਨ ਹੁੰਦੇ ਨੇ, ਥੋੜੇ ਜਿਹੇ, ਜਿਨ੍ਹਾਂ ਦਾ ਵਾਹਿਗੁਰੂ ਵਾਹਿਗੁਰੂ ਕਰਨਾ ਸਿਰਫ ਆਪਣੀ ਪ੍ਰਤਿਸ਼ਠਾ ਨਹੀਂ, ਬੰਦਗੀ ਹੈ, ਆਨੰਦ ਹੈ, ਖੇੜਾ ਹੈ। ਮਰ ਰਿਹਾ ਹੈ ਮਨੁੱਖ ਤੋ ਪਤਨੀ ਦਾ ਵੀ ਸੰਬੰਧ ਹੈ, ਡਾਕਟਰ ਦਾ ਵੀ ਸੰਬੰਧ ਹੈ, ਅਖਬਾਰੀ ਰਿਪੋਰਟਰ ਦਾ ਵੀ ਸੰਬੰਧ ਹੈ। ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਸਿਰਫ ਦੁਨੀਆ ਨੂੰ ਪਤਾ ਚੱਲੇ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ। ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਦੁਨੀਆ ਨੂੰ ਪਤਾ ਚੱਲੇ ਮੇਰਾ ਵਾਹਿਗੁਰੂ ਵਾਹਿਗੁਰੂ ਮੈਂ ਕਰਦਾ ਹੀ ਨਹੀਂ, ਵਾਹਿਗੁਰੂ ਮੈਨੂੰ ਮਿਲ ਗਿਆ, ਮੈਂ ਸੰਤ ਹਾਂ, ਮੈਂ ਭਗਤ ਹਾਂ, ਮੈਂ ਬ੍ਰਹਮ ਗਿਆਨੀ ਹਾਂ। ਇੱਕ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਕਰਨਾ ਉਹਦੀ ਜ਼ਿੰਦਗੀ ਹੈ, ਨਾ ਕਰੇ ਤੇ ਮੌਤ ਹੈ। ਆਖਾਂ ਜੀਵਾਂ ਬਿਸਰੇ ਮਰ ਜਾਵਾਂ, ਉਹ ਤੇ ਉਹਦੀ ਮੌਤ ਹੈ ਅਗਰ ਨਾ ਚਲੇ। ਦਮ ਨਾ ਚੱਲਣ ਸਰੀਰ ਦੀ ਮੌਤ ਹੈ। ਵਾਹਿਗੁਰੂ ਨਾ ਚਲੇ ਤਾਂ ਉਹਨੂੰ ਦਿਸ ਪੈਂਦਾ ਮੈਂ ਤੇ ਮਰ ਗਿਆ, ਖਤਮ ਹੋ ਗਿਆ, ਮੌਤ। ਇਹਦੇ ਚ ਅਵਸਥਾ ਤੁਸੀਂ ਖੁਦ ਆਪਣਾ ਫੈਸਲਾ ਆਪ ਕਰ ਲੈਣਾ, ਕਿਸ ਅਵਸਥਾ 'ਚ ਜਪ ਚੱਲ ਰਿਹਾ ਹੈ, ਕਿਸ ਅਵਸਥਾ 'ਚ, ਕਿਸ ਅਵਸਥਾ ਦੇ 'ਚ ਹਾਏ ਪਾਣੀ ਹਾਏ ਪਾਣੀ ਕੀਤਾ ਜਾ ਰਿਹਾ ਹੈ। ਲੋਭ ਜਦ ਸ਼ਾਂਤ ਹੋ ਜਾਂਦਾ ਹੈ ਮਨ ਦੇ 'ਚ, ਜ਼ਿੰਦਗੀ ਲੋੜਾਂ ਤੇ ਸੀਮਤ ਹੋ ਜਾਂਦੀ ਹੈ ਤੇ ਨਾਮ ਦੀ ਅੰਦਰ ਭੁੱਖ ਚੱਲ ਪੈਂਦੀ ਹੈ। ਉਹ ਕਰਤੇ ਪੁਰਖ ਦਾ ਭਿਖਾਰੀ ਬਣ ਜਾਂਦਾ ਹੈ, ਫਰਿਆਦ ਕਰਦਾ ਹੈ, ਹੇ ਪ੍ਰਭੂ ਰਹਿਮਤ ਦੇ ਘਰ ਦੇ ਚਾ, ਬਖਸ਼ਿਸ਼ ਦੇ ਘਰ ਦੇ ਚਾ, ਤੂੰ ਆਪਣੇ ਨਾਮ ਦੀ ਖੈਰ ਇਸ ਮੰਗਤੇ ਦੀ ਝੋਲੀ ਦੇ ਚ ਪਾ। ਹਾਂਜੀ,
ਹਉ ਬਲਿਹਾਰਾ ਜਾ ਸਾਚੇ ਤੇਰੇ ਨਾਮ ਵਿਟਾਉ।
ਮੈਂ ਸਦਕੇ ਜਾਂਦਾ, ਕੁਰਬਾਨ ਜਾਂਦਾ, ਬਲਹਾਰੇ ਜਾਂਦਾ ਤੇਰੇ ਇਸ ਨਾਮ ਦੇ ਚੋਂ, ਜਿਹਦੇ ਚ ਇਤਨਾ ਰਸ ਹੈ, ਇਤਨਾ ਖੇੜਾ ਤੇ ਖੁਸ਼ੀ ਹੈ। ਹਾਂਜੀ,
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ।
ਤੂੰ ਕਰਤਾ ਵੀ ਹੈ, ਕਾਰਨ ਵੀ ਹੈ, ਹੋਰ ਕੋਈ ਦੂਜਾ ਨਹੀਂ। ਇਸ ਵਕਤ ਮੈਂ ਤੇਰਾ ਹੀ ਭਿਖਾਰੀ ਹਾਂ, ਹੋਰ ਕਿਸੇ ਦਾ ਭਿਖਾਰੀ ਨਹੀਂ। ਮੈਂ ਤੇਰੇ ਕੋਲੋਂ ਹੀ ਮੰਗਦਾ, ਹੋਰ ਕਿਸੇ ਕੋਲ ਨਹੀਂ। ਹਾਂਜੀ,
ਰਹਾ ਬਹੁਤੇ ਫੇਰ ਪਏ ਕਿਰਪਨ ਪਾਓ, ਆਪ ਕਿਛ ਕਿਰਪਾ ਕੀਜੈ।
ਹੇ ਪ੍ਰਭੂ, ਬਹੁਤ ਜਨਮਾਂ ਦੇ ਫੇਰੇ ਪਏ, ਬੜੇ ਲੰਬੇ ਚਲੇ ਆ ਰਹੇ ਹਾਂ, ਇਹ ਜਨਮ ਕਈ ਦਫਾ ਹੋ ਚੁੱਕੇ ਹੈ, ਅਦ ਕੀ ਕਿਰਪਾ ਕਰ। ਕਬੀਰ ਵੀ ਇਸ ਤਰ੍ਹਾਂ ਦੀ ਫਰਿਆਦ ਕਰਦੇ ਨੇ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭੌਜਲ ਫੇਰਾ। ਰਵਿਦਾਸ ਵੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਅਦ ਕੀ ਬਖਸ਼। ਤੋ ਅਬ ਕਿਛ ਕਿਰਪਾ ਕੀਤੇ, ਬਹੁਤ ਜਨਮਾਂ ਦੇ ਵਿਛੜੇ ਹੋਇਆ ਵਿਛੜੇ ਹੋਇਆ ਵਿਛੜੇ ਹੋਇਆ, ਅਦ ਕੀ ਤੂੰ ਰਹਿਮਤ ਕਰ, ਅਦ ਕੀ ਤੂੰ ਬਖਸ਼ਿਸ਼ ਕਰਾਂ ਜੀ।
ਓ ਦਇਆ ਦਰਸ਼ਨ ਦੇਉ ਆਪਣਾ, ਐਸੀ ਬਖਸ਼ ਤੁਰੀ।
ਦਇਆ ਦੇ ਘਰ ਵਿੱਚ ਆ, ਐਸੀ ਬਖਸ਼ਿਸ਼ ਕਰ, ਆਪਣਾ ਦੀਦਾਰ ਦੇ, ਆਪਣੀ ਝਲਕ ਦੇ, ਆਪਣੇ ਵਿੱਚ ਲੀਨ ਕਰ। ਹਾਂ ਜੀ।
ਭਣਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ।
ਗੁਰੂ ਦੀ ਕਿਰਪਾ ਦੁਆਰਾ ਜਾਣ ਲਿਆ, ਸਮਝ ਲਿਆ, ਸਾਰੇ ਭਰਮ ਦੇ ਪਰਦੇ ਹਟ ਗਏ। ਜੋ ਸਮਝਦੇ ਸੀ, ਨਿਕੰਮਾ ਭੈ ਜੋੜਿਆ ਹੋਇਆ ਸੀ ਮਨ ਨੇ ਤਨ ਦੇ ਨਾਲ ਜੁੜ ਕੇ, ਇਹ ਸਾਰੇ ਭ੍ਰਾਂਤੀਆਂ ਮਿਟ ਗਈਆਂ, ਇਹ ਸਾਰੇ ਪਰਦੇ ਟੁੱਟ ਗਏ ਜੀ।
ਸਾਚੀ ਲਿਵ ਲਾਗੀ ਹੈ ਭੀਖ, ਸਤਿਗੁਰ ਸਿਉ ਮਨ ਮਾਨਿਆ।
ਸਤਿਗੁਰੂ ਦੇ ਸ਼ਬਦ ਦੇ ਜੈਸੇ ਮਨ ਮੰਨ ਗਿਆ, ਪ੍ਰਭੂ ਦੇ ਨਾਮ ਦੇ ਚ ਲਿਵ ਜੁੜ ਗਈ, ਸੁਰਤ ਜੁੜ ਗਈ, ਨਾਮ ਦੀ ਪ੍ਰਾਪਤੀ ਹੋ ਗਈ। ਸਤਿਗੁਰ ਰਹਿਮਤ ਕਰਨ, ਇਸ ਤਰ੍ਹਾਂ ਦੀ ਭੁੱਖ ਸਾਰਿਆਂ ਦੇ ਅੰਦਰ ਪੈਦਾ ਹੋਵੇ ਤਾਂ ਕਿ ਸਾਰਿਆਂ ਦੀ ਜੀਵਨ ਯਾਤਰਾ ਸਫਲ ਹੋਵੇ।